Punjab ਦੇ ਵਿੱਚ ਜਿਹੜੀ ਨੌਜਵਾਨੀ ਨਸ਼ੇ ਦੇ ਨਾਲ ਗਲਤਾਨ ਹੋ ਰਹੀ ਸੀਗੀ, ਅਸੀਂ ਉਹਨਾਂ ਨੂੰ ਨਸ਼ੇ ਤੋਂ ਪਾਸੇ ਕਰਕੇ ਅ, ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਇਹ ਸ਼ਰਦਾਈਆਂ ਡਰਾਈ ਫਰੂਟਾਂ ਦੀਆਂ ਪੀ ਕੇ ਤੁਸੀਂ ਆਪਦੀ ਸਿਹਤ ਨੂੰ ਵਧੀਆ ਕਰ ਸਕਦੇ ਆ ਤੇ ਲੌਂਗ ਜ਼ਿੰਦਗੀ ਜਿਉ ਸਕਦੇ ਆ। ਇੱਥੋਂ ਦੀਆਂ ਸੰਗਤਾਂ ਬਹੁਤ ਖੁਸ਼ ਇਸ ਚੀਜ਼ ਦੇ ਉੱਤੇ ਕਿ ਸਾਨੂੰ ਅ, ਜਿਹੜੀਆਂ ਠੰਡੀਆਂ ਮਿੱਠੀਆਂ ਸ਼ਰਦਾਈਆਂ ਜੋ ਡਰਾਈ ਫਰੂਟ ਦੇ ਨਾਲ ਤਿਆਰ ਹੋਈਆਂ ਹੋਈਆਂ ਮਿਲਦੀਆਂ ਤੇ ਬਹੁਤ ਵਧੀਆ ਚੀਜ਼ ਹੈ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਬੰਦੇ ਦੀ ਫਿਟਨੈਸ, ਦੂਜੀ ਗੱਲ ਇਹ ਆ ਕਿ ਅ, ਦਿਮਾਗ ਵਾਸਤੇ ਬਹੁਤ ਵਧੀਆ ਚੀਜ਼ ਆ। Punjab ਦੇ ਵਿੱਚ ਹੋਰ ਵੀ ਜਾਂ ਹਿੰਦੁਸਤਾਨ ਦੇ ਵਿੱਚ ਸੋਚੀਏ, ਕੋਲਡ ਡਰਿੰਕਾਂ ਤਰ੍ਹਾਂ ਤਰ੍ਹਾਂ ਦੀਆਂ ਔਫ ਹੋਰ ਵੀ ਚੀਜ਼ਾਂ ਫਲਾਵਰ ਮਿਲ ਰਹੇ ਆ ਸਾਨੂੰ ਪੀਣ ਵਾਸਤੇ, ਪਰ ਉਹਨਾਂ ਨਾਲੋਂ ਸਭ ਤੋਂ ਬੈਸਟ ਪੁਰਾਤਨ ਮਰਜ਼ਾਦਾ ਜਿਹੜੀ ਨਿਹੰਗਾ ਸਿੰਘਾਂ ਦੀ ਸੀਗੀ, ਉਹਨਾਂ ਦੇ ਮੁਤਾਬਕ ਇੱਕ ਇਹ ਬਹੁਤ ਵਧੀਆ ਸੁਨੇਹਾ ਲੈ ਕੇ ਆਏ ਆ।
ਸਾਡੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹ ਕਹਿੰਦੇ ਸੀ Shardai ਬਣਾਓ ਤੇ ਮਤਲਬ ਕਿ ਪੀਵੋ ਤੇ ਆਪਦੀ ਜਿਹੜੀ ਸਿਹਤ ਜਿਹੜੀ ਪੂਰੀ ਤੰਦਰੁਸਤ ਰੱਖੋ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ pro punjab tv ਤੇ ਮੈਂ ਹਾਂ ਪਰਮਜੀਤ ਸਖਾਣਾ। ਕੋਈ ਸਮਾਂ ਸੀਗਾ, ਪੁਰਾਣੇ ਬਜ਼ੁਰਗ ਤੰਦਰੁਸਤ ਰਹਿਣ ਲਈ Shardai ਦਾ ਪ੍ਰਯੋਗ ਜਿਹੜਾ ਉਹ ਕਰਦੇ ਸਨ ਜਾਂ ਫਿਰ ਦੇਸੀ ਘਿਓ ਦੀ ਵਰਤੋਂ ਜਿਹੜੀ ਹੈ ਉਹ ਕਰਦੇ ਸਨ। ਸਮਾਂ ਬੀਤਦਾ ਗਿਆ ਤਾਂ Shardai ਦੀ ਥਾਂ ਜਿਹੜੀ ਹੈ ਉਹ ਮਹਿੰਗੀਆਂ ਮਹਿੰਗੀਆਂ ਕੋਲਡ ਡਰਿੰਕਾਂ ਨੇ ਲੈ ਲਈ ਤੇ ਹੁਣ ਸਮੇਂ ਨੇ ਇੱਕ ਵਾਰ ਫਿਰ ਗੇੜ ਖਾਧਾ। ਹੁਣ ਹਰ ਸ਼ਹਿਰ ਵਿੱਚ ਨਿਹੰਗ ਸਿੰਘਾਂ ਵੱਲੋਂ ਅਹ Shardai ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਹਨ, ਜਿੱਥੇ ਨਿਹੰਗ ਸਿੰਘਾਂ ਵੱਲੋਂ ਐਸਐਸਪੀ ਦਫ਼ਤਰ ਦੇ ਬਾਹਰ ਬਿਲਕੁਲ ਸਾਹਮਣੇ Shardai ਦਾ ਜਿਹੜਾ ਅੱਡਾ ਉਹ ਲਗਾਇਆ ਹੋਇਆ, ਤਾਂ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਆ, ਉੱਥੇ ਹੀ ਰੋਜ਼ਗਾਰ ਦਾ ਸਾਧਨ ਵੀ ਜਿਹੜਾ ਉਹ ਬਣਾਇਆ ਹੋਇਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰ ਫਿਰੋਜ਼ਪੁਰ ਦੀ ਹੈ, ਜਿੱਥੇ ਨੌਜਵਾਨ ਨਿਹੰਗ ਸਿੰਘਾਂ ਵੱਲੋਂ ਅਹ Shardai ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। ਅੱਜ ਪਹਿਲਾ ਦਿਨ ਹੈ ਫਿਰੋਜ਼ਪੁਰ ਵਿੱਚ। ਤਾਂ ਅਗਰ ਪੂਰੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪੂਰੇ ਜ਼ਿਲ੍ਹੇ ਵਿੱਚ ਫਿਰੋਜ਼ਪੁਰ ਵਿੱਚ ਇਸ ਥਾਂ ਤੇ ਹੀ ਜਿਹੜਾ Shardai ਦਾ ਅੱਡਾ ਉਹ ਲੱਗਾ ਹੋਇਆ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਅਹ ਜਥੇਦਾਰ ਸਾਹਿਬ, ਨਾਮ ਕੀ ਹੈ ਤੁਹਾਡਾ?
ਜਥੇਦਾਰ ਅਮਰੀਕ ਸਿੰਘ ਹੈ ਜੀ।
ਅਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ?
ਇਹ ਪਹਿਲਾਂ ਤਾਂ ਚੰਡੀਗੜ੍ਹ ਕਰ ਰਹੇ ਸੀਗੇ ਜੀ, ਦੋ ਤਿੰਨ ਮਹੀਨੇ ਤੋਂ ਚੱਲ ਰਿਹਾ ਜੀ।
ਤਾਂ ਕਿਵੇਂ ਦਾ ਰਿਸਪੌਂਸ ਅੱਜ ਪਹਿਲਾ ਦਿਨ?
ਰਿਸਪੌਂਸ ਬਹੁਤ ਵਧੀਆ ਜੀ। ਅਹ ਇੱਥੋਂ ਦੀਆਂ ਸੰਗਤਾਂ ਬਹੁਤ ਖੁਸ਼ ਇਸ ਚੀਜ਼ ਦੇ ਉੱਤੇ ਕਿ ਸਾਨੂੰ ਅਹ ਜਿਹੜੀਆਂ ਠੰਡੀਆਂ ਮਿੱਠੀਆਂ ਸ਼ਰਦਾਈਆਂ ਜੋ ਡਰਾਈ ਫਰੂਟ ਦੇ ਨਾਲ ਤਿਆਰ ਹੋਈਆਂ ਹੋਈਆਂ ਮਿਲਦੀਆਂ ਤੇ ਬਹੁਤ ਵਧੀਆ ਚੀਜ਼ ਹੈ ਜੀ। ਲੋਕਾਂ ਦੇ ਬਹੁਤ ਵਧੀਆ ਸੁਨੇਹੇ ਮਿਲ ਰਹੇ ਆ।
ਜੇ ਜੇ Shardai ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਕੀ ਪੈਂਦਾ?
ਇਹ 'ਚ ਤਕਰੀਬਨ ਸਾਰੇ ਡਰਾਈ ਫਰੂਟ ਪੈ- ਪੈਂਦੇ ਆ, ਕਾਜੂ, ਬਦਾਮ, ਖਸਖਾਸ, ਕਾਲੀ ਮਿਰਚ, ਇਲਾਇਚੀ, ਮਗਜ ਅ, ਗੁਲਾਬ ਦੇ ਫੁੱਲ, ਮਤਲਬ ਇਸ ਤਰ੍ਹਾਂ ਦੇ ਸਾਰੇ ਸੌਂਫ ਵਗੈਰਾ, ਤਕਰੀਬਨ ਅੱਠ ਨੌਂ ਪ੍ਰਕਾਰ ਦੀਆਂ ਚੀਜ਼ਾਂ ਜਿਹੜੀਆਂ ਇਹ ਠੰਡੀਆਂ ਜਿਹੜੀਆਂ ਇਹ ਇਹਦੇ ਵਿੱਚ ਪੈ ਰਹੀਆਂ Shardai ਦੇ ਵਿੱਚ।
ਜੇ ਅਹ, ਫਾਇਦੇ ਦੀ ਗੱਲ ਕਰੀਏ ਤਾਂ Shardai ਦਾ ਫਾਇਦਾ ਕੀ ਹੈ?
ਅ, ਫਾਇਦੇ ਦੀ ਗੱਲ ਕਰੀਏ ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਬੰਦੇ ਦੀ ਫਿਟਨੈਸ, ਦੂਜੀ ਗੱਲ ਇਹ ਆ ਕਿ ਅ, ਦਿਮਾਗ ਵਾਸਤੇ ਬਹੁਤ ਵਧੀਆ ਚੀਜ਼ ਆ। ਫਿਰ ਜਦੋਂ ਬੰਦਾ ਇਹਨੂੰ ਅ, ਛਕਦਾ ਏ, ਉਹ ਉਸ ਬੰਦੇ ਨੂੰ ਤੁਸੀਂ ਪੀ ਕੇ ਦੇਖ ਲਓ, ਤੁਸੀਂ ਖੁਦ ਪੀਓਗੇ ਇਸ ਚੀਜ਼ ਨੂੰ ਇਸਤੇਮਾਲ ਕਰਦੇ ਆ ਜਦੋਂ, ਆਟੋਮੈਟਿਕਲੀ ਮਨ ਵੀ ਸ਼ਾਂਤੀ ਦੇ ਵਿੱਚ ਰਹਿੰਦਾ ਜੀ ਸਾਰੀ ਦਿਨ। ਬਾਕੀ ਅ, ਪੰਜਾਬ ਦੇ ਵਿੱਚ ਹੋਰ ਵੀ ਜਾਂ ਹਿੰਦੁਸਤਾਨ ਦੇ ਵਿੱਚ ਸੋਚੀਏ, ਕੋਲਡ ਡਰਿੰਕਾਂ ਤਰ੍ਹਾਂ ਤਰ੍ਹਾਂ ਦੀਆਂ ਆਫ ਹੋਰ ਵੀ ਚੀਜ਼ਾਂ ਫਲਾਵਰ ਮਿਲ ਰਹੇ ਆ ਸਾਨੂੰ ਪੀਣ ਵਾਸਤੇ, ਪਰ ਉਹਨਾਂ ਨਾਲੋਂ ਸਭ ਤੋਂ ਬੈਸਟ ਪੁਰਾਤਨ ਮਰਜ਼ਾਦਾ ਜਿਹੜੀ ਨਿਹੰਗਾ ਸਿੰਘਾਂ ਦੀ ਸੀਗੀ, ਉਹਨਾਂ ਦੇ ਮੁਤਾਬਕ ਇੱਕ ਇਹ ਬਹੁਤ ਵਧੀਆ ਸੁਨੇਹਾ ਲੈ ਕੇ ਆਏ ਆ ਸੰਗ ਸਿੱਖ ਸੰਗਤ ਵਾਸਤੇ।
ਕੀ ਲੱਗਦਾ ਕਿ Shardai ਦੇ ਨਾਲ ਨੌਜਵਾਨ ਨਸ਼ਿਆਂ ਤੋਂ ਵੀ ਦੂਰ ਰਹਿ ਸਕਦੇ?
ਹਾਂਜੀ ਹਾਂਜੀ, ਸਭ ਤੋਂ ਵੱਡੀ ਗੱਲ ਇਹ ਆ ਕਿ ਨੌਜਵਾਨ ਜਿਹੜੇ ਆ, ਅਸੀਂ ਉਪਰਾਲਾ ਹੀ ਇਸ ਤਰ- ਅ, ਢੰਗ ਦੇ ਨਾਲ ਕੀਤਾ ਕਿ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਨਸ਼ੇ ਦੇ ਨਾਲ ਗਲਤਾਨ ਹੋ ਰਹੀ ਸੀਗੀ, ਅਸੀਂ ਉਹਨਾਂ ਨੂੰ ਨਸ਼ੇ ਤੋਂ ਪਾਸੇ ਕਰਕੇ ਅ, ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਇਹ ਸ਼ਰਦਾਈਆਂ ਡਰਾਈ ਫਰੂਟਾਂ ਦੀਆਂ ਪੀ ਕੇ ਤੁਸੀਂ ਆਪਦੀ ਸਿਹਤ ਨੂੰ ਵਧੀਆ ਕਰ ਸਕਦੇ ਆ ਤੇ ਲੌਂਗ ਜ਼ਿੰਦਗੀ ਜਿਉ ਸਕਦੇ ਆ।
ਤਾਂ ਇੱਧਰ ਅਹ, ਇੱਕ ਹੋਰ ਨਿਹੰਗ ਸਿੰਘ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕੁੰਡੇ ਦੇ ਵਿੱਚ Shardai ਜਿਹੜੀ ਹੈ ਉਹ ਰਗੜੀ ਜਾ ਰਹੀ ਆ। ਤਾਂ ਦੱਸ- ਇਹਨਾਂ ਦਾ ਕਹਿਣਾ ਹੈ ਕਿ ਸਖਤ ਮਿਹਨਤ ਜਿਹੜੀ ਹੈ ਉਹ Shardai ਤੇ ਲੱਗਦੀ ਆ। ਅਹ ਇੱਕ ਘੰਟੇ ਤੋਂ ਲੈ ਕੇ ਡੇਢ ਘੰਟਾ ਜਿਹੜਾ ਉਹ ਲੱਗ ਜਾਂਦਾ, ਤਾਂ ਉਸ ਤੋਂ ਬਾਅਦ ਜਾ ਕੇ Shardai ਜਿਹੜੀ ਆ ਉਹ ਤਿਆਰ ਹੁੰਦੀ। ਗੱਲਬਾਤ ਵੀ ਕਰ ਲੈਣੇ ਆ। ਬਾਬਾ ਜੀ, ਕੀ ਨਾਮ ਆ ਤੁਹਾਡਾ?
ਅਰਸ਼ਦੀਪ ਸਿੰਘ ਜੀ।
ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈ?
ਵਧੀਆ ਰਿਸਪੌਂਸ ਆਈ, ਸੰਗਤ ਖੁਸ਼ ਆਈ। ਹਾਂਜੀ ਹਾਂਜੀ।
ਫਾਇਦੇ ਕੀ ਕੀ ਹੈ ਇਹਦੇ?
ਬਾਬਾ ਜੀ, ਇਹਦੀ ਤਸੀਰ ਠੰਡੀ ਆ, ਇੱਕ ਇਹ ਤਾਕਤ ਵਾਲੀ ਆ ਜੀ। ਇਹਦਾ ਇਹ ਆਪਣੇ ਅ, ਪਾਚਨ ਕਿਰਿਆ ਨੂੰ, ਆਪਣੇ ਦਿਮਾਗ ਨੂੰ, ਆਪ- ਉਸ ਚੀਜ਼ ਲਈ ਬਹੁਤ ਵਧੀਆ ਜੀ ਇਹ। ਹਾਂਜੀ।
ਤੁਸੀਂ ਅਹ, ਪੜ੍ਹੇ ਹੋ?
ਹਾਂਜੀ ਬਾਬਾ ਜੀ, ਪੜ੍ਹੇ ਹਾਂ, ਗ੍ਰੈਜੂਏਸ਼ਨ ਕੰਪਲੀਟ ਕੀਤੀ ਹੋਈ ਹੈ। ਬਈ ਗੱਲ ਨੌਕਰੀ ਦੀ, ਨੌਕਰੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ, ਜੇ ਬੰਦਾ ਪੜ੍ਹ ਲਿਖ ਕੇ ਕਹੇ ਮੈਂ ਸਰਕਾਰੀ ਨੌਕਰੀ ਲੈਣੀ, ਉਹ ਤਾਂ ਸੁਪਨਾ ਹੀ ਆ ਜੀ ਅੱਜ ਕੱਲ੍ਹ। ਤੇ ਆਹ ਨਿੱਕੀਆਂ ਮੋਟੀਆਂ ਨੌਕਰੀਆਂ ਕਾਹਦੀਆਂ ਕਰਨੀਆਂ ਜੀ? ਅੱਜ ਆਪਦਾ ਕੰਮ ਕਰ ਰਹੇ ਆ, ਵਧੀਆ ਠੀਕ ਹੈ ਜੀ, ਮਨ ਨੂੰ ਸ਼ਾਂਤੀ ਹੈ ਜੀ। ਹਾਂਜੀ ਹਾਂਜੀ।
ਗੁਜ਼ਾਰਾ ਹੋ ਜਾਂਦਾ, ਦਿਹਾੜੀ ਬਣ ਜਾਂਦੀ ਆ?
ਹਾਂਜੀ ਹਾਂਜੀ, ਬਣ ਜਾਂਦੀ ਹੈ, ਵਧੀਆ ਚੱਲ ਰਿਹਾ ਕੰਮ।
ਤਾਂ ਬਿਲਕੁਲ ਅਹ, ਇੱਧਰ ਸਾਡੇ ਨਾਲ ਇੱਥੇ ਕੁਝ ਅਹ, ਗਾਹਕ ਵੀ ਇੱਥੇ ਆਏ ਹੋਏ ਆ Shardai ਪੀਣ ਲਈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤਾਂ ਅਹ, ਨਾਮ ਕੀ ਹੈ?
ਮੇਰਾ ਨਾਮ ਬਲਦੇਵ ਸਿੰਘ ਵੀਰ ਜੀ।
ਬਲਦੇਵ ਸਿੰਘ ਜੀ, ਅਹ, Shardai ਪੀਣ ਆਏ ਸੀਗੇ, ਤਾਂ ਕਿਵੇਂ ਦੇਖਦੇ ਹੋ ਨਿਹੰਗ ਸਿੰਘਾਂ ਦੇ ਇਸ ਉਪਰਾਲੇ ਨੂੰ?
ਨਿਹੰਗ ਸਿੰਘਾਂ ਦਾ ਉਪਰਾਲਾ ਬਹੁਤ ਵਧੀਆ ਹੈ ਵੀਰ ਜੀ। ਇਹ ਤਾਂ ਆਪਣੇ ਜਿੰਨੇ ਵੀ ਨਸ਼ੇ ਚੱਲ ਰਹੇ ਨੇ, ਪਹਿਲਾਂ ਜਿਹੜੇ ਮਾਰੂ ਨਸ਼ੇ ਚੱਲ ਰਹੇ ਆ, ਉਹਨਾਂ ਨੂੰ ਨਿਜਾਤ ਪਾਉਣ ਦਾ ਬਹੁਤ ਬਹੁਤ ਵਧੀਆ ਤਰੀਕਾ ਹੈ। ਸਾਡੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹ ਕਹਿੰਦੇ ਵੀ Shardai ਬਣਾਓ ਤੇ ਮਤਲਬ ਕਿ ਪੀਵੋ ਤੇ ਆਪਦੀ ਜਿਹੜੀ ਸਿਹਤ ਜਿਹੜੀ ਪੂਰੀ ਤੰਦਰੁਸਤ ਰੱਖੋ। ਇਸ ਕਰਕੇ ਇਹ ਜਿਹੜਾ ਹੈ, ਸਰਕਾਰਾਂ ਨੂੰ ਇਹਦੇ ਵਾਸਤੇ ਵੀ ਮਤਲਬ ਵੀ ਉਪਰਾਲਾ ਕਰਨਾ ਚਾਹੀਦਾ ਹੈ। ਵੱਖ-ਵੱਖ ਮਤਲਬ ਹਰੇਕ ਥਾਂ ਤੇ ਕਿਤੇ ਵੀ ਇਹਨਾਂ ਨੂੰ ਨ- ਜੇ ਕਿਤੇ ਲਾਉਂਦੇ ਆ ਨਿਹੰਗ ਸਿੰਘ ਇਹ ਕੰਮ ਕਰਦੇ ਆ, ਪਾਬੰਦੀ ਨਹੀਂ ਹੋਣੀ ਚਾਹੀਦੀ। Shardai ਕੋਈ ਨਸ਼ਾ ਨਹੀਂ ਹੈਗਾ, ਇਹ ਬਹੁਤ ਵਧੀਆ ਗੁਰੂ ਸਾਹਿਬ ਤੋਂ ਲੈ ਕੇ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਇਹ ਚੱਲ ਰਿਹਾ ਕੰਮ। ਜਿੰਨਾ ਵੀ ਇਹ ਜਿਹੜੇ ਗ੍ਰੰਥੀ ਸਿੰਘ ਨੇ, ਉਹ ਅੱਜ ਵੀ ਜਦੋਂ ਆਪਣਾ ਅਖੰਡ ਪਾਠ ਸਾਹਿਬ ਆਪਾਂ ਉਹ ਕਰਾਉਣੇ ਆ, ਘਰੇ Shardai ਬਣਾਉਂਦੇ ਆ ਤੇ ਉਹ ਫਿਰ ਡਿਊਟੀ ਤੇ ਬਹਿੰਦੇ ਆ, ਕਿਉਂਕਿ ਉਹ ਕਹਿੰਦੇ ਆ ਇੱਕ ਐਨਰਜੀ ਮਿਲ ਜੀ, ਇੱਕ ਦਿਮਾਗ ਇਹਦੇ ਨਾਲ ਬਹੁਤ ਵਧੀਆ ਚੱਲਦਾ। ਇਸ ਕਰਕੇ ਜਿਵੇਂ ਆਪਣੇ ਵਾਲੀ ਨੌ- ਨੌਜਵਾਨ ਪੀੜ੍ਹੀ ਜਿੰਨੀ ਵੀ ਹੈਗੀ ਏ, ਉਹਨਾਂ ਨੂੰ ਕੋਲਡ ਡਰਿੰਕ ਵਗੈਰਾ ਜਿੰਨੀਆਂ ਵੀ ਆਪਣੀਆਂ ਆਈਆਂ ਮਾਰੂ ਜਿਹੜੀਆਂ ਨੇ, ਇਹਨੂੰ ਛੱਡ ਕੇ ਜਿਹੜੀ Shardai ਵੱਧ ਤੋਂ ਵੱਧ ਪੀਣੀ ਚਾਹੀਦੀ।
ਇੱਕ ਪਾਸੇ ਤੇ ਇੱਕ ਪਾਸੇ Coldrink ਰੱਖ ਦਈਏ ਤਾਂ ਕਿਸ ਨੂੰ ਬੈਸਟ ਕਹੋਗੇ?
Shardai ਨੂੰ ਬਿਲਕੁਲ ਕਵਾਂਗੇ ਵੀਰ ਜੀ, ਕਿਉਂਕਿ ਇਹ ਕੁਦਰਤੀ ਚੀਜ਼ ਹੈ, ਇਹ ਕੁਦਰਤ ਵੱਲੋਂ ਬਣਾਏ ਗਏ, ਜਿਵੇਂ ਬਦਾਮ ਹੈ, ਕਾਲੀ ਮਿਰਚ ਹੈ, ਅਹ ਮਤਲਬ ਜੋ ਵੀ ਇਹਦੇ ਵਿੱਚ ਪੈਂਦਾ ਸਮਾਨ, ਅਹ ਇਸ ਕਰਕੇ ਇਹ ਜਿਹੜੀ ਇਹ ਕੁਦਰਤੀ ਚੀਜ਼ਾਂ ਨੇ ਜਿਹੜੀਆਂ ਉਹ ਆਪਾਂ ਬਣਾਏ ਹੋਏ ਆ। Coldrink ਵਗੈਰਾ ਆਪਾਂ ਆਪ ਬਣਾਏ, ਦਵਾਈਆਂ ਜਿਵੇਂ ਉਹ ਕੋਈ ਨਾ ਕਈ ਤਾਂ ਇਸ ਤਰ੍ਹਾਂ ਜਿਹੜਾ Coldrink ਤੋਂ ਬਣ ਰਹੀ ਆ, ਦੂਜੇ ਜਿਹੜਾ Coldrink ਜਿਹੜਾ ਮੋਨੋ ਦਵਾਈ ਤੋਂ ਜਾਂ ਕਿਵੇਂ ਆਮ ਸਪਰੇਵਾਂ ਤੋਂ ਬਣ ਰਿਹਾ, ਇਹਦੇ ਵਿੱਚ ਕੋਈ ਨਸ਼ਾ ਤਾਂ ਨਹੀਂ ਗਾ। ਇਹ ਕੁਦਰਤ ਵੱਲੋਂ ਇੱਕ ਕੁਦਰਤੀ ਬੂਟੀ ਹੈ, ਉਹਦੇ ਜਿੰਦੇ ਤੇ ਚੀਜ਼ ਤਿਆਰ ਹੋਈ। ਇਸ ਕਰਕੇ ਲੋਕਾਂ ਨੂੰ ਵੱਧ ਤੋਂ ਵੱਧ ਇਹਦਾ ਇਸਤੇਮਾਲ ਕਰਨਾ ਚਾਹੀਦਾ, ਘਰ ਦੇ ਵਿੱਚ ਵੀ ਬਣਾ ਕੇ ਵੱਧ ਤੋਂ ਵੱਧ ਪੀਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਜਿਵੇਂ ਗਰਮੀ ਦਾ ਦੌਰ ਚੱਲ ਰਿਹਾ, ਜਿਵੇਂ ਕੋਈ ਕਹਿੰਦਾ ਮੇਰੀਆਂ ਲੱਤਾਂ ਪੀੜ ਕਰਦੀਆਂ, ਮੇਰੇ ਗਿੱਟੇ ਗੋਡੇ ਪੀੜ ਕਰਦੇ ਆ, ਸਭ ਠੀਕ ਹੋ ਜਾਣਗੇ ਜੇਕਰ ਬੰਦਾ ਘਰੇ ਬਣਾ ਕੇ ਵੀ ਇਸ ਤਰ੍ਹਾਂ ਇਸਤੇਮਾਲ ਕਰੇ।
ਗਰਮੀ ਵਿੱਚ ਬਹੁਤ ਫਾਇਦੇਮੰਦ ਆ ਤੇ ਨਿਹੰਗ ਸਿੰਘਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਮੇ ਜਿੱਥੇ ਮਿਹਨਤ ਕੀਤੀ ਜਾ ਰਹੀ ਆ, ਉੱਥੇ ਰੋਜ਼ਗਾਰ ਦਾ ਸਾਧਨ ਵੀ ਆਪਣਾ ਬਣਾਇਆ ਹੋਇਆ ਤੇ ਲੋਕਾਂ ਦੀ ਸੇਵਾ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਲੋੜ ਹੈ ਲੋਕਾਂ ਨੂੰ ਇਹਨਾਂ ਨਿਹੰਗ ਸਿੰਘਾਂ ਦਾ ਸਾਥ ਦੇਣ ਦੀ, ਤਾਂ ਜੋ ਇਹਨਾਂ ਦਾ ਰੋਜ਼ਗਾਰ ਅੱਗੇ ਵੀ ਵੱਧ ਸਕੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, ਪ੍ਰੋ ਪੰਜਾਬ।